ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਜਿਵੇਂ ਕਿ ਤੁਸੀਂ ਪਿਛਲੇ vlog ਦੇ ਵਿੱਚ ਦੇਖਿਆ ਹੋਣਾ ਕਿ ਮੈਂ ਲਿਆਂਦਾ ਸੀ ਆਪਣੇ ਵਾਸਤੇ ਆਪਦੀ ਪਸੰਦ ਦਾ ਨਵਾਂ ਕੋਟ। ਤੇ ਮੈਂ ਹੁਣ ਤੁਹਾਨੂੰ ਦੱਸਦੀ, ਜਿਹੜਾ ਮੇਰਾ ਪੁਰਾਣਾ ਕੋਟ ਸੀ ਉਹ ਜਿਹੜਾ ਹੈਗਾ ਮੈਨੂੰ ਜਮਾਂ ਵੀ ਵਧੀਆ ਨਹੀਂ ਲੱਗਿਆ ਸੀ ਤੇ ਉਹ ਮੇਰੇ ਫਿਟਿੰਗ ਦਾ ਵੀ ਨਹੀਂ ਸੀ, ਉਹਦੀ ਬਾਂਹ ਜੀ ਵੀ ਲੰਬੀ ਸੀਗੀ ਤੇ ਇੱਥੋਂ ਨਾ ਬਾਂਹ ਜਿਹੜੀ ਆਹ ਚੀਜ਼ ਹੁੰਦੀ ਹੈ ਇੱਥੋਂ ਆਹ ਪੂਰੀ ਆ ਫੁੱਲੀ ਹੋਈ, ਮਤਲਬ ਇੰਨੀ ਹਵਾ ਐਂ ਲੱਗ ਰਿਹਾ ਸੀ ਵੀ ਮੈਂ ਅੰਦਰੋਂ ਪਹਿਲਵਾਨ ਸੀ। ਕੱਲ੍ਹ ਮੇਰਾ ਨਵਾਂ ਕੋਟ ਲੈਣ ਵਾਸਤੇ ਗਏ ਸੀ ਨਾ, ਜਿਹੜਾ ਪੁਰਾਣਾ ਕੋਟ ਸੀ ਉਹ ਵੀ ਮੰਮਾ ਨੇ ਇੱਕ ਵਾਰ ਥੈਲੀ 'ਚ ਹੈ ਨਾ ਨਾਲ ਲੈ ਲਿਆ ਸੀ ਵੀ ਇੱਕ ਵਾਰੀ ਆਪਾਂ ਉਹਨਾਂ ਨੂੰ ਪੁੱਛ ਲਾਂਗੇ, ਦੱਸ ਦਾਂਗੇ ਵੀ ਇਹ ਜਿਹੜਾ ਹੈਗਾ ਕੋਟ ਫਿੱਟ ਨਹੀਂ ਆਇਆ ਸੀ, ਵੀ ਜੇ ਉਹ ਵਾਪਿਸ ਕਰ ਲੈਣਗੇ। ਅਤੇ ਅਸੀਂ ਉਹ ਜਿਹੜਾ ਕੋਟ ਸੀ ਨਾ ਉਹ ਸੇਲ ਦੇ ਵਿੱਚ ਹੀ ਲਿਆਂਦਾ ਸੀ। ਇਸ ਕਰਕੇ ਜਦੋਂ ਅਸੀਂ ਕੱਲ੍ਹ ਅੰਕਲ ਕੋਲ ਗਏ, ਉਹਨਾਂ ਨੇ ਮਤਲਬ ਉਹ ਨਾ ਆਪਣਾ ਸਮਾਨ ਇਕੱਠਾ ਕਰ ਰਹੇ ਸੀ। ਉਹਨਾਂ ਕੋਲ ਇੱਕ ਤਾਂ ਕੋਟੀਆਂ ਸੀਗੀਆਂ, ਕੋਟ ਸੀਗੇ ਅਤੇ ਜੈਕਟ ਵਗੈਰਾ ਸੀਗੀਆਂ। ਤਾਂ ਫਿਰ ਉਹਨਾਂ ਨੂੰ ਜਦੋਂ ਵਾਪਸ ਕਰਿਆ, ਉਹ ਕਹਿੰਦੇ ਉਹਨਾਂ ਨੇ ਰੱਖ ਲਿਆ ਸੀ ਵੀ ਅਸੀਂ ਲੈ ਲਾਂਗੇ ਕੋਟ, ਇਹਦੀ ਬਜਾਏ ਕਹਿੰਦੇ ਤੁਸੀਂ ਕੋਟੀ ਲੈ ਲਓ ਕੋਈ। ਇਸ ਕਰਕੇ ਮੰਮਾ ਹੋਰੇ ਹੁਣ ਤਿਆਰ ਹੋ ਰਹੇ ਸੀ, ਮੰਮਾ ਅਤੇ ਪਾਪਾ ਜਾਣਗੇ ਬਾਜ਼ਾਰ, ਮੈਂ ਅਤੇ ਸਿੱਧੂ ਘਰੇ ਰਵਾਂਗੇ। ਅਤੇ ਕੋਟ ਦੀ ਬਜਾਏ ਜਿਹੜੇ ਹੈਗੇ ਪਾਪਾ ਕਹਿੰਦੇ ਇੱਕ ਦਾਦੀ ਕੋਟੀ ਲੈ ਲੈਣਗੇ, ਇੱਕ ਮੰਮਾ ਕੋਟੀ ਲੈ ਲੈਣਗੇ। ਇਸ ਕਰਕੇ ਦਾਦੀ ਮਤਲਬ ਉੱਧਰੋਂ ਹੈ ਨਾ ਸਾਰੇ ਉਹ ਜਾਣਗੇ, ਦਾਦੀ, ਮੰਮਾ ਅਤੇ ਪਾਪਾ, ਉਹ ਫਿਰ ਆਪਣੀ ਪਸੰਦ ਦੀ ਜਿਹੜੀ ਹੈਗੀ ਕੋਟੀ ਲੈ ਆਉਣਗੇ। ਅਤੇ ਚਲੋ ਵਧੀਆ ਕੋਟ ਵਾਪਿਸ ਹੋ ਗਿਆ, ਨਹੀਂ ਤਾਂ ਉਹ ਐਂ ਪਿਆ ਰਹਿੰਦਾ ਕਿਉਂਕਿ ਮੈਂ ਤਾਂ ਉਹ ਪਾਉਣਾ ਨਹੀਂ ਸੀ। ਉਹ ਅੰਕਲ ਵੀ ਵਧੀਆ ਸੀ ਜਿਨ੍ਹਾਂ ਨੇ ਕੋਟ ਵਾਪਿਸ ਲੈ ਲਿਆ, ਨਹੀਂ ਤਾਂ ਅੱਜ ਕੱਲ੍ਹ ਕੌਣ ਆਏ ਵਾਪਸ, ਅਗਲਾ ਕਹਿੰਦੇ ਤੁਸੀਂ ਤਿੰਨ ਚਾਰ ਦਿਨ ਹੋ ਗਏ ਵੀ ਤੁਸੀਂ ਹੁਣ ਆਏ ਹੁਣ ਵਾਪਿਸ ਕਰਨ ਆਏ ਹੋ। ਪਰ ਉਹ ਅੰਕਲ ਨੇ ਐਂ ਸਾਨੂੰ ਇੰਨਾ ਕੁਛ ਨਹੀਂ ਕਿਹਾ, ਬਸ ਐਂ ਦੱਸਿਆ ਸੀ, ਮੈਨੇ ਮੰਮਾ ਨੇ ਦੱਸਤਾ ਸੀ ਵੀ ਇਹ ਫਿੱਟ ਨਹੀਂ ਆਇਆ ਕੋਟ, ਇਸ ਕਰਕੇ ਵਾਪਸ ਕਰਨ ਆਏ ਆ। ਅੰਕਲ ਕਹਿੰਦੇ ਠੀਕ ਹੈ, ਤੁਸੀਂ ਇਹਦੀ ਬਜਾਏ ਕੋਟੀ ਲੈ ਜਾਓ।
ਹੈਂ?
ਹਾਂ, ਕੀ ਖਾਣਾ? ਕੁਝ ਨਹੀਂ ਖਾਣਾ।
ਉਹਨੇ ਕੁਛ ਨਹੀਂ ਖਾਣਾ, ਉਹਨੇ ਕੁਛ ਨਹੀਂ ਖਾਣਾ।
ਉਹਨੇ ਖਾਣਾ ਦਿਮਾਗ।
ਹਾਂ, ਸ਼ਾਲ ਜਿਹਾ ਮੰਮਾ ਤੁਹਾਡਾ ਕਿੰਨਾ ਵਧੀਆ ਨਿਕਲਿਆ ਨਾ, ਨਾਲ ਦੇਖਣ 'ਚ ਵੀ ਵਧੀਆ ਲੱਗਦਾ।
ਆਹ ਦੇਖ, ਕੁੜਤਾ, ਕੁੜਤਾ ਲਿਆ ਸੀ।
ਸੂਟ ਵੀ ਕੁੜਤਾ ਸੀ, ਪਜਾਮੀ ਨਾਲ ਨਹੀਂ ਸੀ।
ਪਜਾਮੀ ਨਾ ਪਜਾਮੀ ਬਾਅਦ ਚ ਲੈਣੇ।
ਆ ਫੜੀ ਸ਼ਾਲ। ਆ ਕੀ ਦਾ?
ਨਹੀਂ, ਟੋਫੀ ਨਹੀਂ, ਟੋਫੀ ਨਹੀਂ ਖਾਣੀ।
ਦੰਦਾਂ 'ਚ ਕੀੜੇ ਲਾਉਂਗੀ।
ਹੋਰ ਪਤਾ ਨਾ ਨਾ ਪੁੱਤ, ਤੂੰ ਖਾ ਲੈ।
ਇਹਨੂੰ।
ਚੱਲ ਠੀਕ ਆ, ਜਾ ਕੇ ਆਉਣੇ ਆਪਾਂ।
ਹੂੰ ਤੇ ਮੰਮਾ ਹੋਰੀ ਚੱਲੇ ਨੇ ਮਾਰਕੀਟ।
ਲੈ ਕੇ ਚਲੋ।
ਚੱਲ ਬੈਠ ਕੇ ਖੇਲ ਲਓ ਤੁਸੀਂ, ਚੰਗਾ ਲੜੀਓ ਨਾ, ਮੈਂ ਆਨੀ ਆ ਹੁਣੀ, ਦੋ ਮਿੰਟ ਚ ਹੀ ਆ ਗਈ।
ਆ ਧੁੱਪੇ ਖੇਲੀ ਜਾਂਦੇ ਨੇਗੇ।
ਅਭੀ ਦੇ ਦੇ ਇਹਨੂੰ ਇੱਕ।
ਇਹਦੇ ਜੇਬ ਚ ਪਾ, ਇੱਥੇ ਇਹਨੇ ਸੁੱਟ ਲੈਣੇ ਗਲਾਸ ਜੀ।
ਦੇ ਬਾਈ ਨੂੰ, ਦੇ ਬਾਈ ਨੂੰ ਇੱਕ। ਸੋਹਣਾ ਬੱਚਾ, ਵਧੀਆ। ਸਾਰੇ ਦੇਖਣਗੇ, ਆਏ ਹਾਏ, ਕਹਿਣਗੇ ਆਪਦੇ ਭਰਾ ਨੂੰ ਟੋਫੀ ਵੀ ਨੀ ਦਿੰਦੀ ਆ ਵੀ ਕਿਹੋ ਜਿਹੀ ਹੈ।
ਸਿੱਧੂ ਨੂੰ ਪਤਾ ਨਹੀਂ ਲੱਗਿਆ।
ਦੀਦੀ ਨੇ।
ਸਿੱਧੂ ਨੂੰ ਮੈਂ ਤੇ ਮੰਮਾ, ਮੈਂ ਤੇ ਸਿੱਧੂ ਘਰੇ ਹੀ ਆ। ਮੈਂ ਕਿਹਾ ਮੈਂ ਤੇ ਮੰਮਾ ਘਰੇ ਹੀ ਆ।
ਧਿਆਨ ਰੱਖੀ ਤੇ ਲੜਨਾ ਇਹ।
ਠੀਕ ਹੈ। ਹੁਣ
ਇਹਨੂੰ ਤਾਂ ਕੀ ਕਹਿਣਾ, ਸਿੱਧੇ ਨੂੰ ਪਿੱਛੇ ਪਊਗਾ ਨਾ।
ਨਹੀਂ ਨਹੀਂ, ਇਹਨੂੰ ਕੁਛ ਨਾ ਕਹੋ ਤੁਸੀਂ ਚੱਲੋ।
ਆਪਾਂ ਮੈਂ ਤਾਂ ਪਾਪਾ ਚੱਲੇ ਆ, ਦੀਦੀ ਵੀ ਇੱਥੇ ਹੀ ਆ।
ਬਸ ਉਹ ਲੱਗਦਾ ਮਗਰ ਤੁਸੀਂ ਰੋਣ ਲੱਗ ਜਾਂਦੇ ਹੋ, ਦੇਖ ਲੈ। ਮੰਮਾ ਰੋਣ
ਕੱਲ ਸ਼ਾਮ ਲੰਘੀ ਆ।
ਪਹਿਲੇ ਟੋਪੀ ਦੇ ਮੰਮਾ ਨੇ ਕਹਿਣਾ ਮੰਨਣਾ ਦੇ ਅੰਦਰ ਕੀ ਕਿਹਾ ਸੀ ਤੇ ਨਹੀਂ ਕਹਿਣਾ ਮੰਨਣਾ।
ਮੋਟਰ ਚੱਲੀ ਜਾਂਦੀ, ਮੋਟਰ ਬੰਦ ਤਾਂ ਨਹੀਂ
ਲੈ ਦੇ ਇੱਕ ਦੇ ਦੇ, ਬਾਅਦ ਚੋਂ
ਜੇ
ਕਰਨੀ?
ਲੈ ਲਈ, ਬਾਅਦ ਚੋਂ ਦੇ ਦੂੰਗੀ।
ਸਾਗ ਵਾਲੋ ਧੁੱਪ ਆਊਗੀ ਮਾੜਾ ਸ਼ਾਮੇ ਕਰ ਦਿਓ, ਠੀਕ ਆ?
ਕਰ ਦੂੰਗੀ ਥੈਲੀ ਚ ਰੱਖ ਦੇ।
ਹਾਂ, ਥੈਲੀ ਤੇ ਜੇ ਧੁੱਪ ਪਊਗੀ ਫਿਰ ਸ਼ਾਮੇ ਕਰ ਦਿਓ, ਆ ਕੇ ਕਰਾਂਗੇ।
ਬਸ ਆ ਗਏ, ਆਪਾਂ ਨੇ ਕੀ ਕਰਨਾ।
ਬਸ ਆ ਗਏ, ਜ਼ਿਆਦਾ ਟਾਈਮ ਨਹੀਂ।
ਤਾਈ ਜੀ, ਸਿੱਧੂ ਨੂੰ ਕਹਿ ਦੋ ਜੇ ਮੰਮਾ ਸਾਡੀ ਰੋਟੀ ਬਣਾਉਂਗੀ ਨਾ, ਇਹਦੀ ਵਾਰੀ ਇੱਕ ਪਰੌਂਠੇ ਬਣਾ ਦਾਂਗੇ।
ਲੈ
ਰੋਟੀ ਤੋਂ ਪਹਿਲਾਂ ਹੀ ਆ ਜਾਣਾ ਅਸੀਂ ਤਾਂ।
ਇਹ ਤਾਂ ਐ ਜਿਵੇਂ ਟ੍ਰਿਪ ਤੇ ਚੱਲੇ ਹੁੰਨੇ ਮੰਮਾ ਹੋਰੇ ਦੋ ਤਿੰਨ ਦਿਨ ਵਾਸਤੇ।
ਇਹ ਦੂਸਰੀ ਪਲੈਨਿੰਗ ਚ
ਇਹਨੇ ਖਾਧੀ ਹੋਈ ਆ ਪਰੌਂਠੀ।
ਇੱਧਰ ਹੁਣੇ ਹੀ ਆ ਜਾਣਾ ਰੋਟੀ ਤੋਂ ਪਹਿਲਾਂ ਹੀ।
ਪਿਆਰ ਹੈ ਬਈ ਅਗਲੀ ਦਾ ਭਰਾ ਨਾਲ ਵੀ,
ਔਰ
ਉਹਨੂੰ ਸਾਰੇ ਘਰ ਦੇ ਦੀ ਫਿਕਰ ਹੈ ਦੇ।
ਤਾਈ ਜੀ ਕਹਿ ਰਹੀ ਬਣਾ ਦਾਂਗੇ।
ਇਹ ਤਾਂ ਨਾ ਮੈਨੂੰ ਤੁਹਾਡੀ ਵੀ ਬਣਾਉਣੀ ਪੈ ਜੇ ਆ ਕੇ, ਤੇਰੀ ਮੰਮੀ ਅੰਦਰ ਹੀ ਹੋਵੇ।
ਕੋਈ ਨਹੀਂ, ਬਣਾ ਦੀ ਸਾਡੀ।
ਇਹਨੂੰ ਤਾਂ ਰੋਟੀਆਂ ਦੀ ਫਿਕਰ ਪੈ ਗਈ।
ਚਲੋ ਬਾਏ।
ਬਾਏ ਕਰ ਦੇ।
ਫੋਨ ਤੇ ਚਾਰਜ ਤੇ ਫੋਨ ਤੇ ਚਾਰਜ।
ਬੜੇ
ਲੈ ਪਾਪਾ ਕਹਿੰਦੇ ਫੋਨ ਤੇ ਚਾਰਜਰ ਤਾਂ ਲਿਆ ਦੇ ਅੰਦਰੋਂ।
ਮੈਂ ਦੋ ਦੋ ਤਿੰਨ ਤਿੰਨ ਮਿੰਟ।
ਕਿੱਥੇ ਗਾਣਾ ਲਾਤਾ।
ਆਜ ਫਟਾਫਟ ਇੱਧਰ ਆ।
ਅੱਛਾ ਸਿੱਧਕ,
ਵੱਡੇ ਵੱਡੇ। ਹਾਂਜੀ।
ਬਾਏ।
ਦੀਦੀ ਦਾ ਕਹਿਣਾ ਮੰਨਣਾ ਪੁੱਤ, ਸ਼ਰਾਰਤ ਨਹੀਂ ਕਰਨੀ, ਇੱਥੇ ਬੈਠ ਕੇ ਖੇਡਣਾ, ਠੀਕ ਆ?
ਕਿਆ?
ਹਾਂ, ਅਸੀਂ ਜਾ ਕੇ ਆ ਗਏ ਮਾਰਕੀਟ, ਠੀਕ ਆ? ਓਕੇ
ਓਕੇ।
ਚਲੋ ਬਾਏ।
ਬਾਏ। ਤੂੰ ਕਿਵੇਂ ਝਟਕੇ ਨਾਲ ਦੇਖੀ ਆਰਾਮ ਨਾਲ।
ਬਾਏ।
ਉਹ ਉੱਡ ਗਿਆ।
ਪਹਿਲੀ ਪਹਿਲੀ ਬਾਰ, ਪਹਿਲੀ ਪਹਿਲੀ ਬਾਰ ਨਾ।
ਠੀਕ ਹੈ। ਆ ਕੀ ਸੀ? ਆ ਮੰਮਾ ਕਰਦੇ ਬਾਏ। ਚਲੋ ਮੰਮਾ ਹੋਰੇ ਚਲੇ ਗਏ ਨੇਗੇ। ਓਏ ਮੇਰੀ ਗੱਲ ਸੁਣੋ, ਤੁਸੀਂ ਸ਼ਰਾਰਤਾਂ ਨਹੀਂ ਕਰਨੀਆਂ। ਦੇਖ ਲਓ ਹੁਣ ਮੰਮਾ ਹਨਾ ਪਾਪਾ ਘਰੇ ਨਹੀਂ ਹੈਗੇ, ਮੈਂ ਤੁਹਾਨੂੰ ਸਾਰਿਆਂ ਨੂੰ ਕੁੱਟ ਸਕਦੀ ਹਾਂ ਫੜ ਕੇ। ਚਾਚੀ ਅੰਦਰ ਨੇ, ਠੀਕ ਹੈ? ਇਸ ਕਰਕੇ ਤੁਸੀਂ ਧਿਆਨ ਨਾਲ ਖੇਲਣਾ ਹੈ।
ਇਹਨਾਂ ਨੂੰ ਕਹਿ ਦੋ ਵੀ ਮੇਰਾ ਦੇਖੋ ਘਰ ਤੋਂ ਤੋਂ ਉਹਨਾਂ ਨੇ।
ਅੱਛਾ ਤੂੰ ਉਹ ਘਰ 'ਚ ਰਹਿੰਦੀ ਸੀ, ਫਿਰ ਉਹ ਘਰ ਹੈ ਤਾਂ ਆ ਕੀ ਹੈ?
ਮੰਮੀ ਕਰਨਾ।
ਹੋਰੇ ਆ ਗਏ ਨੇ।
ਸੱਚੀ ਦਾਦੂ ਆ ਗਏ, ਜਲਦੀ ਆਓ।
ਤਿੰਨ ਤਿੰਨ ਸਵਾਰੀਆਂ ਪਿੱਛੇ ਬੈਠੀ।
ਗਏ ਤਾਂ ਦੋ ਸੀ, ਆਏ ਚਾਰ ਆ।
ਹਾਂ ਬਈ, ਚਾਰ
ਦੀਦੀ ਨੇ ਕਿਹਾ ਵੀ
ਚਾਰ ਹੀ ਆ।
ਦਾਦੇ ਨੂੰ ਮੇਰਾ
ਆ ਗਏ ਸਕੂਟੀ ਤੇ ਔਰ ਮੰਮੀ ਕਿਹਾ ਦਾਦੂ ਆ ਗਏ।
ਚਾਰ ਹੀ ਆ। ਮੰਮੀ ਨੂੰ ਰੋਟੀ ਗਿਣੀ ਜਾਂਦੇ ਤੇ
ਆਹ ਤਾਂ ਕੀ ਗੱਲ ਹੋ ਗਈ?
ਮੈਂ ਉਹਨਾਂ ਨੂੰ ਬਾਹਰ ਕੱਢਣ ਦੀ ਐਕਟਿੰਗ ਕਰ ਰਿਹਾ ਸੀਗਾ, ਸੱਚੀ ਜਾ ਕੇ
ਉਹ ਤਾਂ ਪੁੱਛਿਆ ਨਹੀਂ। ਗਏ ਤਾਂ ਦੋ ਸੀ, ਆਏ ਚਾਰ।
ਉਹ ਕੱਲ ਆਣਾ ਨਹੀਂ ਸੀ ਦਾਦੀ ਨੇ, ਫੇ ਕੋਟੀਆਂ ਕਰਕੇ ਹੈ ਨਾ ਦਾਦੀ ਨੂੰ ਪਾਪਾ ਨੇ ਕਹਿਤਾ ਸੀ ਵੀ ਉਦੋਂ ਰੁਕ ਜਾਓ, ਤਾਂ ਇਸ ਕਰਕੇ ਦਾਦੀ ਅੱਜ ਆਏ।
ਓਏ ਓਏ, ਡੱਕ ਡਿੱਗ ਨਾ ਗਏ, ਡਿੱਗ ਨਾ ਗਏ। ਹੱਥ ਪਾ ਕੇ ਬੈਠੇ
ਰੂਪ ਕਲਾ ਵੀ ਨੂੰ।
ਚਲਾ
ਲੈ
ਇਧਰ
ਪੜ੍ਹ ਲਿਆ ਕਰ ਤੂੰ।
ਹੋ ਲੈ ਆ।
ਦੇਖਿਆ ਨੀ?
ਉਹੀ ਚਲਾ ਰਿਹਾ ਸਿੱਧੇ ਨਾ ਮੈਂ ਦੇਖਿਆ।
ਥੱਲੇ ਤਾਂ ਦੇਖੀ ਨਹੀਂ
ਨੋ ਪਿੰਚ ਕਰ ਦੇ, ਨੋ ਪਿੰਚ।
ਹੈ?
ਨਿਊ ਪਿੰਚ ਕਰ।
ਨਿਊ ਪਿੰਚ।
ਇੱਥੇ ਕਰਨਾ ਪਿੰਚ
ਪੰਜ
ਇੱਥੇ ਨਹੀਂ, ਜਿਹੜੀ
ਗੱਲ ਤੇ।
ਨਹੀਂ ਜੀ, ਇੱਥੇ ਵੀ ਇੱਥੇ ਹੁੰਦੀ ਹੁੰਦੀ ਹੈ।
ਆ ਨਿਊ ਪਿੰਚ।
ਨਹੀਂ ਜੀ, ਇੱਥੇ ਹੁੰਦੀ ਹੈ।
ਜਿਹੜੀ ਚੀਜ਼ ਲਿਆਂਦੀ ਉਹਦੇ ਤੇ ਕਰੀਦੀ ਹੈ।
ਲਓ ਵੀ ਮੰਮਾ ਹੈਪੀ।
Happy happy happy.
ਹਾਂ ਵਾਲੀ ਮੰਮਾ ਨੇ ਜੁੱਤੀ ਲਿਆਂਦੀ ਹੈ ਬਲੈਕ ਕਲਰ 'ਚ। ਹਲੇ ਤੇ ਡਿਜ਼ਾਈਨ ਵੀ ਬਣਿਆ ਤੇ ਦਿਖ ਨਹੀਂ ਰਿਹਾ ਨਾ। ਹੂੰ, ਠੀਕ ਹੈ।
ਪਕੜਾ ਬਾਉ ਚਾਹ ਲਿਆ
ਇੱਕ ਹੋਰ ਲਿਆਂਦੀ, ਮੈਨੂੰ ਲੱਗਾ ਅੱਛਾ ਇਹਦਾ ਹੀ ਡੱਬਾ ਹੈ।
ਕਿਉਂ ਇੱਕ ਨਾ ਠੀਕ ਹੈ ਨਾ?
ਉਹੀ ਦੁਕਾਨ ਤੋਂ ਲਿਆਂਦੀ ਜਿੱਥੇ ਗਿਆ ਸੀ?
ਨਾ ਨਾ, ਜਿੱਥੋਂ ਤੇਰੇ ਲਿਆਣੇ ਨੇ।
ਹੈਂ? ਅੱਛਾ।
ਉੱਥੋਂ ਲੈ ਕੇ ਆਏ।
ਵਧੀਆ ਹੈ।
ਪਾ ਕੇ ਤਾਂ ਦਿਖਾ ਇਹਨੂੰ।
ਇਹ ਜਿਹੜਾ ਤੇਰਾ ਕੋਟ ਨਹੀਂ ਲਿਆਂਦਾ ਸੀ,
ਹੂੰ ਹੂੰ ਮੈਂ ਦੱਸ ਚੁੱਕੀ।
ਉਹ ਮੋੜ ਕੇ ਆਇਆ ਸੀ।
ਪਲੀਜ਼, ਮੈਂ ਇੱਕ ਖਾਣੀ ਆ।
ਇੱਥੇ ਬੈਠ।
ਇੱਕ ਇੱਕ ਖਾ ਜਾ।
ਆ ਤਾਂ ਦਾਦੀ
ਇਹ ਦਾਦੀ ਨੇ ਲਿੱਤੀ।
ਇੱਕ ਖਾ ਜਾ।
ਠੀਕ ਹੈ।
ਮੈਂ ਤਾਂ ਬਲੈਕ 'ਚ ਹੀ ਲੈ ਲਈ, ਬਲੈਕ ਸਾਰਿਆਂ ਨਾਲ ਪੈ ਜਾਂਦੀ ਹੈ।
ਓ ਇੱਕ ਖਾ ਜਾ, ਇੱਕ ਖਾ ਲਾ ਫਿਰ।
ਠੀਕ ਹੈ, ਠੀਕ ਹੈ, ਵਧੀਆ।
ਹੂੰ
ਸ਼ੁਕਰ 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 ਕਰਿਆ ਕਰੋ ਪੁੱਤ ਮਾਲਕ ਦਾ।
ਓ ਮੰਮੀ,
ਆ ਕੀ ਹੈ?
ਹੂੰ
ਇਹ
ਓ
ਬਟਨ
ਬਟਨ।
ਖਾ ਲਓ, ਮੂੰਹ ਤਾਂ ਦਿਖਾਓ ਪਹਿਲਾਂ।
ਹੈ। ਬੋਲੋ।
ਮੈਂ ਖਾ ਜਾ।
ਖਾ ਲਾ, ਖਾ ਲਾ, ਖਾ ਲਾ।
ਖਾ ਜਾ, ਖਾ ਜਾ।
ਚਲ ਠੀਕ ਆ ਗੁੱਡ।
ਹੂੰ ਹੂੰ
ਡੈਡੀ ਨੂੰ ਦਿਖਾ।
ਪੈਰ 'ਚ ਦੇਖ, ਪੈਰਾਂ 'ਚ।
ਇਹਦੇ ਵੀ ਆ ਗਏ।
ਤੇਰੇ ਵੀ ਆਏ।
ਮੰਮਾ ਨੇ ਕਾਵਲੇ ਬੂਟ ਲਿਆਂਦੇ।
ਆਹ ਮੰਮੀ।
ਇੱਥੇ ਹੀ ਰੱਖ ਲੈ ਵਧੀਆ।
ਮੇਰੇ ਵੀ ਆ ਗਏ ਪੂਰੇ ਵਧੀਆ।
ਐਵੇਂ ਗੱਲ ਨੂੰ ਰੱਖ।
ਸੇ ਫੇਰ ਸਾਗ ਜਿਹਾ ਬਣਾਤਾ ਤੁਸੀਂ ਤਾਂ ਬਣਨ ਲੱਗ ਗਿਆ।
ਆਏ ਅਨਮੋਲ, ਆਏ ਨਹੀਂ ਕਹਿੰਦੇ ਹੁੰਦੇ ਪੁੱਤ, ਇਹ ਠੰਡ ਤੇ ਤਾਂ ਖਾਧਾ ਜਾਂਦਾ ਹੈ।
ਮੰਮਾ ਆਏ ਦੋ ਇੱਕ ਦਿਨ ਹੁੰਦਾ, ਦੋ ਦਿਨ ਤੋਂ ਹਫਤਾ ਹਫਤਾ ਸਾਲ।
ਬਾਅਦ ਚ ਲੋਹੜੀ ਤੋਂ ਬਾਅਦ ਫਿਰ ਪਤਾ ਨਹੀਂ ਫਿਰ ਕਿੱਥੇ ਹੁੰਦਾ ਸਾਗ। ਆ ਗਈ ਹੈ ਚਾਰ ਵਜੇ, ਪੰਦਰਾਂ ਕੁ ਦਿਨ।
ਹੁਣ ਆ ਕੀ ਹੈ? ਇਹ ਮੇਥੀ ਕੀ ਹੈ ਇਹ?
ਹੁਣ ਇਹ ਕੀ ਹੈ ਕਹਿੰਦੀ।
ਆਹ ਫਿਰ ਫਿਰ ਸਾਗ ਨੂੰ ਇਹ ਵਿੱਚ ਪੈਂਦਾ ਸਾਗ ਦੇ ਮਟੀਰੀਅਲ ਸਾਰਾ।
ਉਹ ਪਾਪਾ ਪਰਾਂਠ ਖਾਈ ਪੁੱਤ। ਤਾਜ਼ਾ ਤਾਜ਼ਾ ਕੱਲ ਸ਼ਾਮ ਨੂੰ ਤੋੜ ਆਊਗਾ।
ਹਰਾ ਹਰਾ
ਸ਼ਾਮ ਨੂੰ ਆਏ ਨਾ, ਸ਼ਾਮ ਨੂੰ ਤੋੜ।
ਸਾਗ ਨਹੀਂ ਖਾਂਦੀ।
ਪਰਾਂ ਹੋ ਜਾ।
ਪਰਾਂ ਹੋ ਜਾ।
ਓਹ, ਗੇਟ ਮੇਰੇ ਮੂੰਹ ਤੇ ਵੱਜਣਾ ਸੀ। ਪਾਪਾ ਜਾ ਰਹੇ ਨੇ ਕਣਕ ਰੱਖਣ ਵਾਸਤੇ ਚੱਕੀ ਤੇ।
ਆਟਾ ਪਿਹਾ ਕੇ ਲਿਆਉਣਾ।
ਇਹ ਸਕੂਟਰੀ ਚਲਾਉਣ ਚ ਹਲਕੀ ਹੈ, ਆਪਣੇ ਵਾਲੀ ਬਹੁਤ ਭਾਰੀ ਹੈ।
ਚਲੋ ਜੀ, ਆ ਜਾ ਬਸ।
ਆਰਾਮ ਨਾਲ ਜਾਇਓ।
ਦਾਦੀ ਰੋਟੀ
ਨਹੀਂ ਬਸ ਖਾ ਕੇ ਇੱਥੇ ਸਾਗ ਨਾਲ ਹੀ।
ਉੱਥੇ ਵੀ ਸਾਗ ਨਾਲ?
ਹੋਰ।
ਹਾਏ ਹਾਏ, ਆਪਣਾ ਤਾਂ ਪੰਜਾਬ ਸਾਗੋ ਸਾਗ ਹੋਇਆ ਪਿਆ।
ਮੰਮੀ ਨੂੰ ਪੁੱਛ ਲਓ ਹੈਗਾ ਕਿ ਖਾਣੀ ਹੈ, ਮੈਂ ਬਣਾ ਦਿੰਦੀ ਆ।
ਦਾਦੀ ਕਹਿੰਦੇ ਮੈਂ ਤਾਂ ਉੱਥੇ ਵੀ ਸਾਗ ਖਾ ਕੇ ਆਈ।
ਹੈਗੀ ਹੈ ਮੰਮੀ, ਖਾ ਲਓ।
ਸਾਗੋ ਸਾਗ ਹੋਈ ਪਈ ਹੈ ਸਾਰੇ ਪਾਸੇ ਵਾਲੇ।
ਹਾਂ, ਚਲੋ ਮੈਂ ਖਾਣੀ। ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ। ਜੇ vlog ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.